ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Nawanshahr ਬੰਗਾ ਰੋਡ ਗੰਨਾ ਮਿਲ ਦੇ ਸਾਹਮਣੇ immigration guru ਦੇ ਦਫ਼ਤਰ ਤੋਂ, ਜਿੱਥੇ immigration guru ਦੇ Founder dhiraj Gandhi ਅਤੇ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਬੜੇ ਸ਼ਰਧਾ ਪੂਰਵਕ ਸਰਬੱਤ ਦੇ ਭਲੇ ਵਾਸਤੇ ਕਰਵਾਇਆ ਗਿਆ। ਪਾਠ ਉਪਰੰਤ ਪਹੁੰਚੀਆਂ ਸੰਗਤਾਂ ਨੂੰ ਲੰਗਰ ਵੀ ਛਕਾਇਆ ਗਿਆ। ਇਸ ਮੌਕੇ dhiraj Gandhi ਹੋਰਾਂ ਨੇ ਕਿਹਾ ਕਿ Nawanshahr ਉਹਨਾਂ ਦੀ ਮਿਸਿਸ ਦਾ Hometown ਹੈ, ਜਿਸ ਕਰਕੇ Nawanshahr ਦੀ ਉਹਨਾਂ ਦੇ ਦਿਲ ਵਿੱਚ ਬਹੁਤ ਖਾਸ ਜਗ੍ਹਾ ਹੈ। Student Visa ਅਪਲਾਈ ਕਰਨ ਵਾਲੇ ਬੱਚੇ ਅਤੇ ਖਾਸ ਕਰਕੇ ਉਹ ਬੱਚੇ ਜਿਹੜੇ ਬਹੁਤ ਸਾਰੀਆਂ ਚੁਆਇਸਿਸ ਹੋਣ ਦੇ ਬਾਵਜੂਦ ਵੀ ਬਹੁਤ ਕਨਫਿਊਜ਼ ਹਨ ਅਤੇ ਦੁਚਿੱਤੀ ਵਿੱਚ ਹਨ, ਉਹਨਾਂ ਦੇ ਲਈ ਕਾਉਂਸਲਿੰਗ ਬਿਲਕੁਲ ਫ੍ਰੀ ਹੈ ਅਤੇ ਵੀਜ਼ਾ ਫਾਈਲ ਕਰਵਾਉਣ ਦਾ ਕੋਈ ਵੀ ਉਹ ਖਰਚਾ ਨਹੀਂ ਲੈਣਗੇ, ਚਾਰਜਸ ਨਹੀਂ ਲੈਣਗੇ। ਦਿਖਾਣੇ ਇਸ ਮੌਕੇ ਦੇ ਉੱਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ dhiraj Gandhi ਫੈਮਿਲੀ ਨੇ ਹੋਰ ਕੀ ਕੀ ਕਿਹਾ।
ਐਕਚੁਅਲੀ ਸਾਨੂੰ 2 ਮੰਥਸ ਹੋ ਗਏ ਨੇ ਇੱਥੇ ਸਰਵਿਸਿਜ਼ ਪ੍ਰੋਵਾਈਡ ਕਰਦੇ ਹੋਏ ਅਤੇ ਅਸੀਂ ਅੱਜ ਤੱਕ ਲਾਈਕ ਕਹਿੰਦੇ ਨੇ ਨਾ ਵੀ ਸਭ ਤੋਂ ਪਹਿਲੇ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈਗਾ ਕੋਈ ਵੀ ਕੰਮ ਸਟਾਰਟ ਕਰਨ ਤੋਂ ਪਹਿਲੇ।
ਜੀ।
ਅਸੀਂ ਜਸਟ immigration gurus Karnal based company ਹੈਗੀ ਹਰਿਆਣਾ ਤੋਂ, ਬਟ ਬੇਸਿਕਲੀ ਵਾਈਫ ਮੇਰੀ Nawanshahr ਤੋਂ ਬਿਲੋਂਗ ਕਰਦੇ ਹੈਗੇ ਨੇ, ਤਾਂ ਸਾਡਾ ਇੱਕ ਸੁਪਨਾ ਸੀ ਵੀ Nawanshahr ਦੇ ਅੰਦਰ ਵੀ ਆਪਾਂ ਆਫਿਸ ਓਪਨ ਕਰੀਏ। ਸੋ ਬੱਚਿਆਂ ਲਈ ਇੱਕ ਸੌਗਾਤ ਲੈ ਕੇ ਆਏ ਹਾਂ ਕਿ ਇੱਕ ਰੂਫ ਦੇ ਅੰਦਰ ਸਾਰੀ ਸਰਵਿਸਿਜ਼ ਆਪਾਂ ਪ੍ਰੋਵਾਈਡ ਕਰਾਂਗੇ, ਚਾਹੇ ਉਹ ਆਇਲਸ ਹੋਏ, ਚਾਹੇ PTE ਹੋਏ, ਚਾਹੇ ਡੁਓਲਿੰਗੋ ਹੋਏ, ਚਾਹੇ ਟੋਫਲ ਹੋਏ, ਚਾਹੇ Student Visa 'ਤੇ ਬੱਚੇ ਨੇ ਜਾਣਾ ਹੋਏ, ਚਾਹੇ ਵਿਜ਼ਟਰ ਵੀਜ਼ਾ 'ਤੇ ਜਾਣਾ ਹੋਏ, ਚਾਹੇ ਵਰਕ ਵੀਜ਼ਾ 'ਤੇ ਜਾਣਾ ਹੋਏ, ਚਾਹੇ ਉਹਨਾਂ PR ਨੂੰ ਲੈ ਕੇ ਜਾਂ ਵਰਕ ਵੀਜ਼ਾ ਨੂੰ ਲੈ ਕੇ ਵੀ ਜਿਹੜੇ ਵੀ ਉਹਨਾਂ ਦੇ ਡਾਊਟਸ ਹੈਗੇ ਨੇ, ਉਹ ਸਾਰੇ ਸਾਰੇ ਆਪਾਂ ਇਸ ਆਫਿਸ ਦੇ ਅੰਦਰ ਉਹਨਾਂ ਨੂੰ ਕਲੀਅਰ ਆਊਟ ਕਰਾਂਗੇ। ਔਰ ਪਰਪਸ ਹੈਗਾ ਕਿ ਬੱਚਿਆਂ ਨੂੰ ਗਾਈਡ ਕਰਨਾ, ਟਰਾਂਸਪੇਰੈਂਸੀ ਨਾਲ ਉਹਨਾਂ ਨੂੰ ਦੱਸਣਾ ਕਿ ਵੀ ਬਾਹਰ ਕਿੱਦਾਂ ਜਾਣਾ ਹੈਗਾ, ਔਰ ਉਹਨਾਂ ਨਾਲ ਜੋ ਪੇਮੈਂਟ ਨੂੰ ਲੈ ਕੇ ਹੈਗਾ, ਸਭ ਤੋਂ ਮੇਨ ਰਹਿੰਦਾ ਹੈ ਕਿ ਪੇ ਆਫਟਰ ਵੀਜ਼ਾ ਕਰੋਗੇ, ਨਹੀਂ ਕਰੋਗੇ।
ਜੀ ਜੀ
ਹਾਂ, ਕਰਾਂਗੇ, ਬਿਲਕੁਲ ਕਰਾਂਗੇ, ਬਟ ਜੈਨੂਅਨ ਵੇ ਨਾਲ ਕਰਾਂਗੇ।
ਮਤਲਬ ਪੈਕੇਜਸ ਵੀ ਕਰੋਗੇ ਤੁਸੀਂ?
ਹਾਂ, ਬਿਲਕੁਲ ਕਰਾਂਗੇ, ਬਟ ਜੈਨੂਅਨ ਵੇ ਨਾਲ ਕਰਾਂਗੇ। ਇਹ ਨਹੀਂ ਹੋਏਗਾ ਬੱਚਿਆਂ ਨੂੰ ਦਿਖਾਇਆ ਕੁਛ ਹੋਰ ਜਾਏਗਾ ਅਤੇ ਦਿੱਤਾ ਕੁਛ ਹੋਰ ਜਾਏਗਾ।
ਤੁਹਾਡੀ ਵਾਈਫ ਦਾ ਹੋਮ ਸਟੇਸ਼ਨ ਹੈ, ਫਿਰ ਜ਼ਿਆਦਾ ਖਿਆਲ ਰੱਖਿਆ ਜਾਏਗਾ ਕਿ ਘੱਟ ਖਿਆਲ ਰੱਖਿਆ ਜਾਏਗਾ?
ਨਹੀਂ,
ਬਹੁਤ ਜ਼ਿਆਦਾ ਧਿਆਨ ਰੱਖਿਆ ਜਾਏਗਾ ਨਾ।
ਜ਼ਿਆਦਾ।
ਇੰਨਾ ਜ਼ਿਆਦਾ ਧਿਆਨ ਰੱਖਿਆ ਜਾਏਗਾ ਕਿ ਜਿਹੜਾ ਬੱਚਾ ਰੀਸੈਂਟ ਪਾਸ ਆਊਟ ਆ, ਇਨਫੈਕਟ ਕਿ 2023 ਪਾਸ ਆਊਟ ਵੀ ਬੱਚਾ ਹੈ, ਅਗਰ ਉਹ immigration guru ਤੋਂ ਕੋਈ ਵੀ ਆਪਣੀ ਫਾਈਲ ਲਗਾਉਂਦਾ ਆ ਤੇ ਅਸੀਂ ਉਹਦੇ ਕੋਲੋਂ 1 ਰੁਪਿਆ ਵੀ ਚਾਰਜ ਨਹੀਂ ਕਰਾਂਗੇ।
ਜੀ। ਅੱਛਾ ਜੀ।
ਬਿਲਕੁਲ।
ਤੇ immigration guru ਬਾਕੀਆਂ ਦਾ ਗੁਰੂ ਕਿਵੇਂ ਬਣੂਗਾ ਜੀ? ਬਾਕੀਆਂ ਨਾਲੋਂ ਕੀ ਵੱਖਰਾ ਹੈ?
ਸਰ, ਬਾਕੀਆਂ ਨਾਲੋਂ ਵੱਖਰਾ ਇਹ ਆ ਕਿ ਜਿੱਥੇ ਬਾਕੀ ਦੇ ਏਜੰਟ ਜਾਂ ਬਾਕੀ ਦੇ ਕੰਸਲਟੈਂਟ ਕੋਈ ਵੀ ਚੀਜ਼ ਟਰਾਂਸਪੇਰੈਂਟ ਨਹੀਂ ਰੱਖਦੇ, ਅਸੀਂ ਬਿਲਕੁਲ ਟਰਾਂਸਪੇਰੈਂਟ ਰੱਖਦੇ ਹਾਂ।
ਹੂੰ
ਬੱਚੇ ਨੂੰ ਪਤਾ ਹੁੰਦਾ ਆ ਉਹਦੀ ਆਫਰ ਲੈਟਰ ਕਿੱਥੇ ਅਪਲਾਈ ਕੀਤੀ ਹੈ, ਉਹਦੀ ਆਫਰ ਲੈਟਰ ਦੇ ਉੱਤੇ ਕੋਈ ਉਹਨੂੰ ਡਿਸਕਾਊਂਟ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ, ਉਹਦੇ ਡਾਕੂਮੈਂਟਸ ਦੇ ਨਾਲ ਕੋਈ ਛੇੜਖਾਨੀ ਹੋ ਰਹੀ ਹੈ ਜਾਂ ਨਹੀਂ ਹੋ ਰਹੀ।
ਹੂੰ ਹੂੰ
ਅਸੀਂ ਨਹੀਂ ਕਰਦੇ, ਠੀਕ ਹੈ ਨਾ? ਅਸੀਂ ਬੱਚੇ ਨੂੰ ਸਾਫ਼ ਦੱਸਦੇ ਹਾਂ ਕਿ ਹਾਂ ਠੀਕ ਹੈ, ਇਹ ਅਸੈਸ ਹੈ, ਤੁਸੀਂ ਇਹਦੇ ਨਾਲ ਆਪਣੀ ਆਫਰ ਲੈਟਰ ਨੂੰ ਵੀ ਟਰੈਕ ਕਰ ਸਕਦੇ ਹੋ, ਇਸ ਮੋਡ ਆਫ ਦੇ ਨਾਲ, ਵੇ ਦੇ ਨਾਲ ਤੁਸੀਂ ਆਪਣੀ ਵੀਜ਼ਾ ਫਾਈਲਿੰਗ ਨੂੰ ਵੀ ਟਰੈਕ ਕਰ ਸਕਦੇ ਹੋ। ਕਈ ਵੇਲੇ ਤਾਂ ਸਾਡੇ ਨਾਲ ਹੀ ਬੱਚਾ ਮਜ਼ਾਕ ਕਰ ਦਿੰਦਾ, ਕਹਿ ਦਿੰਦਾ ਆ ਕਿ ਮੇਰਾ ਵੀਜ਼ਾ ਆ ਗਿਆ ਅੱਜ। ਅਸੀਂ ਖੁਦ ਹੈਰਾਨ ਰਹਿ ਜਾਂਦੇ ਹਾਂ, ਅੱਛਾ ਠੀਕ ਆ, ਸਾਨੂੰ ਸਾਡਾ ਬੱਚਾ ਖੁਦ ਦੱਸ ਰਿਹਾ ਆ ਕਿ ਅੱਜ ਮੇਰਾ ਵੀਜ਼ਾ ਆ ਗਿਆ ਆ।
ਮਤਲਬ ਸਰਪ੍ਰਾਈਜ਼ ਪਲਾਨ ਨਹੀਂ ਕਰਦੇ, ਬੱਚਾ ਹੀ ਆ ਕੇ ਤੁਹਾਨੂੰ ਦੱਸ ਦਿੰਦਾ
ਨਹੀਂ, ਬਿਲਕੁਲ, ਬੱਚਾ ਸਾਨੂੰ ਆ ਕੇ ਸਰਪ੍ਰਾਈਜ਼ ਦੇ ਦਿੰਦਾ ਹੈ ਕਈ ਵੇਲੇ ਕਿ ਤੁਸੀਂ ਮੂੰਹ ਮਿੱਠਾ ਕਰੋ, ਮੇਰਾ ਵੀਜ਼ਾ ਆ ਗਿਆ ਆ।
ਮੇਰਾ ਵੀਜ਼ਾ।
ਜਿੱਥੇ ਬਾਕੀ ਲੋਕੀ ਕੀ ਕਰਦੇ ਨੇ, ਬਾਕੀ ਏਜੰਟਸ ਖੁਦ ਬੱਚਿਆਂ ਨੂੰ ਦੱਸਦੇ ਆ ਤੁਹਾਡਾ ਵੀਜ਼ਾ ਆ ਗਿਆ, ਸਾਡਾ ਬੱਚਾ ਸਾਨੂੰ ਖੁਦ ਇਨਫੋਰਮ ਕਰਦਾ ਹੈ ਕਿ ਹਾਂ ਠੀਕ ਹੈ, ਮੇਰਾ ਵੀਜ਼ਾ ਆ ਗਿਆ।
ਮਤਲਬ ਹਰ ਸਟੈਪ ਨੂੰ ਤੁਸੀਂ ਲਿਊਸਿਡ ਮੀਨਸ ਕ੍ਰਿਸਟਲ ਕਲੀਅਰ ਰੱਖਦੇ ਹੋ।
ਬਿਲਕੁਲ।
ਠੀਕ ਹੈ, ਤੇ ਬੱਚਿਆਂ ਨੂੰ ਹੋਰ ਕੀ ਕੀ ਕੰਸੈਸ਼ਨ, ਹੋਰ ਕੀ ਕੀ ਫੈਸਿਲਿਟੀ ਮਿਲਣ ਵਾਲੀ ਹੈ?
ਦੇਖੋ, ਫੈਸਿਲਿਟੀਜ਼ ਦੇ ਵਿੱਚ ਤਾਂ ਤੁਹਾਨੂੰ ਦੱਸ ਦਿੱਤਾ ਕਿ ਅਸੀਂ ਸਾਰੀ ਦੀ ਸਾਰੀ ਸਰਵਿਸਿਜ਼ ਇੱਕੋ ਹੀ ਛੱਤ ਦੇ ਅੰਦਰ ਦੇ ਰਹੇ ਹਾਂ। ਤੁਹਾਨੂੰ ਕੋਈ ਵੀ ਸਾਨੂੰ ਪੈਸਾ ਪਹਿਲਾਂ ਪੇ ਕਰਨ ਦੀ ਜ਼ਰੂਰਤ ਨਹੀਂ ਆ, ਠੀਕ ਹੈ।
ਜੀ।
ਇੱਦਾਂ ਦੀ ਕੋਈ ਉਹ ਸਾਡੇ ਕੰਡੀਸ਼ਨ ਨਹੀਂ ਹੈਗੀ ਕਿ ਤੁਸੀਂ ਸਾਨੂੰ ਕੋਈ ਸਿਕਿਉਰਿਟੀ ਅਮਾਊਂਟ ਦਓਗੇ, ਅਸੀਂ ਉਸ ਤੋਂ ਬਾਅਦ ਤੁਹਾਡਾ ਕੰਮ ਸਟਾਰਟ ਕਰਾਂਗੇ। ਨਹੀਂ, ਇੱਦਾਂ ਦਾ ਸਾਡੇ ਆਫਿਸ ਦੇ ਅੰਦਰ ਤੁਹਾਨੂੰ ਕੁਛ ਨਹੀਂ ਰਹੇਗਾ।
ਬੱਚੇ ਦੀ ਫੈਮਿਲੀ ਤੁਹਾਨੂੰ ਟਰਸਟ ਕਰ ਸਕਦੀ ਹੈ?
ਬਿਲਕੁਲ ਕਰ ਸਕਦੇ। ਦੇਖੋ, ਅਗਰ ਆਪਾਂ ਟਰਾਂਸਪੇਰੈਂਟੀ ਦੀ ਗੱਲ ਕਰੀਏ, ਤੁਸੀਂ ਸਾਡੇ ਚੈਨਲਸ ਦੇਖ ਸਕਦੇ ਹੋ, ਸਾਨੂੰ ਸੋਸ਼ਲ ਮੀਡੀਆ ਦੇ ਉੱਤੇ ਸਾਡਾ ਤੁਸੀਂ ਲੁੱਕ ਆਊਟ ਕਰ ਸਕਦੇ ਹੋ। ਤੁਹਾਨੂੰ ਪਤਾ ਚੱਲੇਗਾ ਕਿ ਸਾਡੇ ਕਲਾਇੰਟਸ ਨੂੰ ਪਤਾ ਆ ਉਹਦੀ ਫਾਈਲ ਕਦੋਂ ਲੱਗੀ, ਕਿੱਥੇ ਲੱਗੀ, ਕਿੰਨੀ ਤਰੀਕ ਨੂੰ ਲੱਗੀ ਔਰ ਕਿੰਨੀ ਤਰੀਕ ਨੂੰ ਮੇਰਾ ਕਿਹੜਾ ਕਿਹੜਾ ਸਟੈਪ ਕਿੱਦਾਂ ਅਪਡੇਟ ਹੋਇਆ ਇਮੀਗ੍ਰੇਸ਼ਨ ਦਾ।
ਮਤਲਬ ਬੱਚੇ ਭਰੋਸਾ ਕਰ ਸਕਦੇ ਆ, ਬੱਚਿਆਂ ਨੂੰ ਡਰਨ ਦੀ ਜ਼ਰੂਰਤ ਨਹੀਂ ਕਿਉਂਕਿ ਇਨੀਸ਼ੀਅਲੀ ਕੁਝ ਵੀ ਨਹੀਂ ਦੇਣਾ।
ਬਿਲਕੁਲ।
ਟਰਸਟ ਇੱਦਾਂ, ਭਰੋਸਾ ਤਾਂ ਇੱਦਾਂ ਹੀ ਸਟਾਰਟ ਹੋ ਜਾਂਦਾ ਨਾ ਜਦੋਂ ਆਪਾਂ ਬੱਚੇ ਦੇ ਓਰੀਜਨਲ ਡਾਕੂਮੈਂਟਸ ਤੱਕ ਨਹੀਂ ਰੱਖਾਂਗੇ।
ਹੂੰ
ਬੱਚੇ ਦੇ ਕੀ ਕਰਦੇ ਆ ਕੰਸਲਟੈਂਟ, ਉਹਨਾਂ ਦੇ ਓਰੀਜਨਲ ਡਾਕੂਮੈਂਟ ਰੱਖ ਲੈਂਦੇ ਹੈਗੇ ਨਹੀਂ ਬੱਚਾ ਕਿੱਥੇ ਜਾਏ ਨਾ।
ਹੂੰ
ਟਰਸਟ ਇੰਨਾ ਹੀ ਬਹੁਤ ਹੈਗਾ ਕਿ ਬੱਚਾ ਆ ਕੇ ਆਪਣੇ ਡਾਕੂਮੈਂਟ ਸਕੈਨ ਕਰਾ ਕੇ ਜਾਂਦਾ ਹੈਗਾ, ਜੋ ਐਪਲੀਕੇਸ਼ਨ ਫੀਸ ਹੈ ਉਹ ਪੇ ਕਰਦਾ ਔਰ ਆਪਣਾ ਆਫਰ ਲੈਟਰ ਅਪਲਾਈ ਕਰਾ ਕੇ ਚਲਾ ਜਾਂਦਾ ਹੈਗਾ।
ਕ੍ਰਾਸ ਕੁਐਸਚਨ ਪੁੱਛ ਲਏ, ਤੁਸੀਂ ਬੱਚਿਆਂ ਤੇ ਫਿਰ ਕਿਵੇਂ ਟਰਸਟ ਕਰੋਗੇ?
ਦੇਖੋ, ਇਹ ਸਾਡੀ ਕਿਸਮਤ ਹੈ, ਤਾਂ ਇਹ ਸਾਡੀ ਕਿਸਮਤ ਹੈ। ਦੇਖੋ, ਆਪਾਂ ਬੱਚੇ ਨੂੰ ਅੱਜ ਉਹ ਕਰ ਲਈਏ, ਆਪਣਾ ਪ੍ਰੈਸ਼ਰ ਪਾ ਲਈਏ ਕਿ ਵੀ ਨਹੀਂ ਸਾਡੇ ਤੋਂ ਜਾਣਾ ਨਹੀਂ ਹੈਗਾ, ਔਰ ਪਤਾ ਲੱਗੇ ਬੱਚੇ ਦਾ ਰਿਫਿਊਜ਼ਲ ਹੋ ਜੇ, ਹੈਂ ਬੱਚੇ ਦਾ ਰਿਫਿਊਜ਼ਲ ਹੋ ਜੇ ਤੇ ਫਿਰ ਬੱਚਾ ਕਿੱਥੇ ਜਾਏਗਾ?
ਜੀ ਜੀ
ਫਿਰ ਵੀ ਬੱਚਾ ਕਹੇਗਾ ਨਾ, ਬੱਚਾ ਮੈਂ ਕਿਹਾ ਸੀ ਨਾ ਇਹਨਾਂ ਤੋਂ ਫਾਈਲ ਨਹੀਂ ਲਵਾਉਣੀ ਹੈਗੀ।
ਜੀ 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 ਚਲੋ ਲਗਵਾਉਣ ਤੁਹਾਡੇ ਤੋਂ, ਅਸੀਂ ਤਾਂ ਇਹ ਕਹਿੰਦੇ ਆ।
ਠੀਕ ਹੈ ਨਾ?
ਅੱਜ ਦਾ ਮਾਹੌਲ ਬਹੁਤ ਪਲੀਜ਼ੈਂਟ ਹੈ, ਉਹਦੇ ਬਾਰੇ ਕੀ ਕਹੋਗੇ? ਸ਼ਹਿਰ ਵਾਸੀ ਆਏ ਹੋਏ ਆ, ਪਿੰਡਾਂ ਤੋਂ ਲੋਕ ਆਏ ਆ, ਤੁਹਾਨੂੰ ਬੜਾ ਪਿਆਰ ਦੇ ਰਹੇ ਆ, ਉਹਦੇ ਬਾਰੇ ਕੀ ਕਹੋਗੇ?
ਐਕਚੁਅਲੀ ਕੀ ਹੈ, ਸਾਡੀ ਪਹਿਲੇ ਕਲਾਇੰਟੇਜ ਇੱਥੇ ਹੈਗੀ ਸੀ ਅਤੇ ਜਿਹੜੀ ਸਾਡੇ ਤੋਂ ਔਨਲਾਈਨ ਪ੍ਰੋਸੈਸ ਕਰਾ ਰਹੀ ਸੀ, ਸੋ ਉਹਨਾਂ ਦੀ ਡਿਮਾਂਡ 'ਤੇ ਹੀ ਅਸੀਂ ਆਫਿਸ ਨੂੰ ਓਪਨ ਕੀਤਾ ਹੈਗਾ ਕਿ ਵੀ ਅਤੇ ਉਹੀ ਲਾਈਕ ਜਿਹੜੇ ਬੱਚੇ ਟਰੈਵਲ ਕਰ ਚੁੱਕੇ ਨੇ, ਉਹਨਾਂ ਦੇ ਪੇਰੈਂਟਸ ਆਏ ਹੋਏ ਨੇ ਧੰਨਵਾਦ ਕਰਨ ਵਾਸਤੇ ਵੀ ਠੀਕ ਹੈ ਤੁਸੀਂ ਸਾਡੇ ਸ਼ਹਿਰ ਆਏ ਹੈਗੇ ਹੋ ਔਰ ਸਾਡਾ ਬੱਚਾ ਉੱਥੇ ਠੀਕ ਹੈਗਾ।
ਅੱਛਾ ਜੀ।
ਔਰ ਕੁਝ ਪੇਰੈਂਟਸ ਆਪਣੀ ਇਨਕੁਆਇਰੀ ਲੈ ਕੇ ਆਏ ਹੋਏ ਨੇ ਕਿ ਆਪਾਂ ਬੱਚੇ ਨੂੰ ਕਿੱਦਾਂ ਕਿੱਦਾਂ ਭੇਜੀਏ ਅਤੇ ਬੱਚੇ ਨਾਲ ਆਏ ਹੋਏ ਹੈਗੇ।
ਤੇ ਫਿਰ ਅੱਜ ਬਾਬਾ ਜੀ ਤੋਂ ਤੁਹਾਡੀ ਜੋੜੀ ਨੇ ਕੀ ਮੰਗਿਆ? ਸੁੱਖ ਸ਼ਾਂਤੀ, ਸਭ ਤੋਂ ਭਲਾ।
ਸੁੱਖ ਸ਼ਾਂਤੀ ਬਸ, ਸਾਰੇ ਸਭ ਦਾ ਭਲਾ, ਸਾਰੇ ਆਪਣੇ ਘਰ ਖੁਸ਼ ਰਹਿਣ, ਆਬਾਦ ਰਹਿਣ, ਮੈਂ ਤਾਂ ਇਹੀ ਦੁਆ ਕਰਦਾ ਹੈਗਾ।
ਬਹੁਤ ਸ਼ੁਕਰੀਆ।
Thank you.